ਦਲਜੀਤ ਸਿੰਘ ਜੀ, ਮਸ਼ਹੂਰ ਪੰਜਾਬੀ ਸਿੰਗਰ Diljit Dosanjh, ਜਿਨ੍ਹਾਂ ਦਾ ਪਿਛਲੇ ਕੁਝ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਨਾਮ ਬਣਿਆ ਸੀਗਾ, ਦੇਸ਼ ਦੁਨੀਆ ਦੇ ਵਿੱਚ ਕਾਫੀ ਉਹਨਾਂ ਦੇ ਪ੍ਰੋਗਰਾਮ ਸੀਗੇ, ਲੋਕਾਂ ਨੇ ਕਾਫੀ ਪਸੰਦ ਕੀਤਾ ਸੀ। ਪਰ ਹੁਣ ਜਦੋਂ ਉਹ ਕੌਣ ਬਣੇਗਾ ਕਰੋੜਪਤੀ Amitabh Bachchan ਦੇ ਪ੍ਰੋਗਰਾਮ ਜਾਂਦੇ ਨੇ, ਉੱਥੇ Amitabh Bachchan ਨੂੰ ਮਿਲਦੇ ਨੇ, ਉਹਨਾਂ ਦੇ ਪੈਰੀ ਹੱਥ ਲਾਉਂਦੇ ਨੇ, ਜਿਸ ਤੋਂ ਬਾਅਦ Diljit Dosanjh ਦਾ ਦੇਸ਼ ਹੀ ਨਹੀਂ ਵਿਦੇਸ਼ ਦੀਆਂ ਸਿੱਖ ਜਥੇਬੰਦੀਆਂ, ਸਿੱਖ ਸੰਗਤਾਂ ਦੇ ਵੱਲੋਂ ਕਾਫੀ ਤਿੱਖਾ ਵਿਰੋਧ ਹੋ ਰਿਹਾ ਹੈ। ਕਿਵੇਂ ਦੇਖਦੇ ਹੋ ਜੋ ਵਿਰੋਧ ਇਸ ਵਕਤ Diljit Dosanjh ਦਾ ਹੋ ਰਿਹਾ ਹੈ ਜੀ?
ਹਾਂਜੀ, ਬਿਲਕੁਲ ਬਿਲਕੁਲ। Diljit Dosanjh ਬਿਲਕੁਲ ਵੱਡਾ ਸਟਾਰ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਪ੍ਰੋਗਰਾਮ, ਇਵੈਂਟਸ ਹੁੰਦੇ ਨੇ, ਲੱਖਾਂ ਲੋਕ ਉਹਨਾਂ ਨੂੰ ਸੁਣਦੇ ਆ। ਤੇ ਪਿਛਲੇ ਦਿਨੀ ਉਹ ਗਏ ਬਾਲੀਵੁੱਡ ਦਾ ਇੱਕ ਸਟਾਰ ਕਹਿ ਲਈਏ, ਬਾਲੀਵੁੱਡ ਦਾ ਉਹ ਵੀ ਸਟਾਰ ਹੀ ਹੈ, ਜਿਹਨੂੰ ਦੁਨੀਆ ਭਰ ਦੇ ਵਿੱਚ ਦੇਖਿਆ ਜਾਂਦਾ, Amitabh Bachchan, ਉਹਦਾ ਪ੍ਰੋਗਰਾਮ ਹੈ ਕਰੋੜਪਤੀ, ਕੌਣ ਬਣੇਗਾ ਕਰੋੜਪਤੀ, ਉਹਦੇ ਵਿੱਚ ਗਏ ਤੇ ਉਹਦੇ ਪੈਰੀ ਹੱਥ ਲਾਇਆ। ਹੁਣ ਪੈਰੀ ਹੱਥ ਲਾਉਣ ਦਾ ਰੌਲਾ ਨਹੀਂ ਹੈ, ਪੈਰੀ ਹੱਥ ਲਾਉਣਾ ਪੰਜਾਬੀਅਤ ਨੂੰ ਜਾਂ ਫਿਰ ਸਾਡੇ ਸਿੱਖੀ ਦੇ ਵਿੱਚ ਇਹ ਬਹੁਤ ਵੱਡੀ ਗੱਲ ਆ ਜਾਂਦੀ ਹੈ ਕਿ ਕਿਵੇਂ ਅਸੀਂ ਬਜ਼ੁਰਗਾਂ ਦੇ ਪੈਰੀ ਹੱਥ ਲਾਉਂਦੇ ਆ। ਇਹ ਪੰਜਾਬ ਦਾ ਕਲਚਰ ਹੈ, ਬੇਸ਼ੱਕ ਪੰਜਾਬ ਤੋਂ ਬਾਹਰ ਕੋਈ ਲਾਉਂਦਾ ਜਾਂ ਨਹੀਂ ਲਾਉਂਦਾ, ਪਰ ਪੰਜਾਬ ਦਾ ਕਲਚਰ ਹੈ ਕਿ ਪੈਰੀ ਹੱਥ ਲਾ ਕੇ ਵੱਡਿਆਂ ਨੂੰ ਆਦਰ ਸਤਿਕਾਰ ਦੇਣਾ। ਪਰ ਹੁਣ ਇੱਥੇ ਜਦੋਂ ਗੱਲ ਆ ਜਾਂਦੀ ਹੈ Amitabh Bachchan ਦੀ ਤੇ ਜਾਂ ਆਮ ਬਜ਼ੁਰਗਾਂ ਦੀ, ਆਮ ਬਜ਼ੁਰਗ ਜਿਹੜੇ ਵੱਡੇ ਨੇ ਤੁਹਾਡੇ ਤੋਂ, ਉਹਨਾਂ ਦੇ ਪੈਰਾਂ ਨੂੰ ਹੱਥ ਲਾਉਣਾ ਤੇ ਕਿੱਥੇ Amitabh Bachchan. ਹੁਣ Amitabh Bachchan ਦੇ ਪੈਰਾਂ ਨੂੰ ਹੱਥ ਕਿਉਂ ਨਹੀਂ ਲਾਇਆ ਜਾ ਸਕਦਾ? ਉਹ ਵੀ ਇੱਕ ਪੱਗ ਬੰਨਣ ਵਾਲਾ ਜਿਹੜਾ ਸਾਡੇ ਵੱਲੋਂ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਿਹਾ ਬੰਦਾ ਹੈ, ਉਹ ਜਾ ਕੇ Amitabh Bachchan ਦੇ ਪੈਰੀ ਹੱਥ ਲਾਉਂਦਾ ਹੈ ਤੇ ਕਿਉਂ ਨਹੀਂ ਲਾਇਆ ਜਾ ਸਕਦਾ? ਇਹਦੇ ਉੱਤੇ ਗੱਲ ਜੇ ਕਰਨੀ ਹੋਵੇ ਤਾਂ Amitabh Bachchan ਉਹ ਬੰਦਾ ਹੈ ਜਿਹਦੇ ਇੱਕ ਸਲੋਗਨ ਦੇ ਨਾਲ ਮੰਨਿਆ ਜਾਂਦਾ ਵੀ ਨਵੰਬਰ ਚੁਰਾਸੀ ਦੇ ਵਿੱਚ ਜਿਹੜੀਆਂ ਖੂਨੀ ਦਰਿੰਦਾ ਭੀੜਾਂ ਜਿਨ੍ਹਾਂ ਨੇ ਤੀਹ ਹਜ਼ਾਰ ਸਿੱਖ ਜਿਹੜਾ ਹੈਗਾ ਕੋਹ ਕੋਹ ਕੇ ਮਾਰਿਆ, ਅੱਜ ਉਹੀ ਦਿਨ ਹੈ ਜਦੋਂ ਅਸੀਂ ਗੱਲ ਕਰ ਰਹੇ ਹਾਂ। ਸੋ Amitabh Bachchan ਦੇ ਇੱਕ ਸਲੋਗਨ ਦੇ ਨਾਲ ਉਹ ਸ਼ੁਰੂ ਹੋਇਆ। ਅਸੀਂ ਇਹ ਨਹੀਂ ਕਹਿੰਦੇ ਕਿ ਸਿਰਫ Amitabh Bachchan ਦੇ ਕਰਕੇ ਸਭ ਕੁਝ ਹੋਇਆ, ਇਹਦੇ ਵਿੱਚ ਸਟੇਟ ਰਲੀ ਹੋਈ ਸੀ, ਸੋ ਉਸ ਵੇਲੇ ਦੇ ਲੋਕ ਜਿਹੜੇ ਸੀਗੇ ਉਹ ਰਲੇ ਹੋਏ ਸੀ। ਪਰ ਇਹਦੇ ਸਲੋਗਨ ਦੇ ਨਾਲ ਇਹਨੇ ਕਿਹਾ ਬਲੱਡ ਫॉर ਬਲੱਡ, ਖੂਨ ਕਾ ਬਦਲਾ ਖੂਨ ਸੇ ਲੈਂਗੇ। ਕਹਿੰਦਾ ਜਿਨ੍ਹਾਂ ਨੇ ਮੇਰੀ ਮਾਂ ਨੂੰ ਮਾਰਿਆ ਉਹਨਾਂ ਦੇ ਖੂਨ ਦੇ ਛਿੱਟੇ ਉਹਨਾਂ ਦੀਆਂ ਘਰਾਂ ਦੀਆਂ ਦੀਵਾਰਾਂ ਤੱਕ ਜਾਣੇ ਚਾਹੀਦੇ ਨੇ। ਸੋ ਹੁਣ ਸਵਾਲ ਤਾਂ ਇਹ ਬਣਦਾ ਸੀ ਵੀ ਜਿਨ੍ਹਾਂ ਨੇ ਮਾਰਿਆ ਇੰਦਰਾ ਗਾਂਧੀ ਨੂੰ, ਉਹ ਤਾਂ ਜੇਲ੍ਹ ਦੇ ਅੰਦਰ ਬੈਠੇ ਨੇ, ਇੱਕ ਜਣਾ ਸ਼ਹੀਦ ਹੋ ਜਾਂਦਾ ਤੇ ਦੂਸਰਾ ਤੁਸੀਂ ਅਰੈਸਟ ਕਰ ਲੈਂਦੇ ਹੋ, ਫਿਰ ਤੀਸਰਾ ਕਿਹੜਾ ਬੰਦਾ ਹੈ ਜਿਹਦੇ ਘਰ ਖੂਨ ਦੇ ਛਿੱਟੇ ਤੁਸੀਂ ਪਹੁੰਚਾਉਣੇ? ਸੋ ਇੱਕ ਵੱਡੀ ਵਾਇਲੈਂਸ ਦਾ ਜਿਹੜਾ ਹੈਗਾ ਉਹ ਸੱਦਾ ਦਿੱਤਾ ਗਿਆ ਸੀ Amitabh Bachchan ਵੱਲੋਂ, ਜਿਹਦੇ ਤੋਂ ਬਾਅਦ ਤੀਹ ਹਜ਼ਾਰ ਸਿੱਖ ਮਾਰੇ ਗਏ। ਸਿੱਖ ਨਸਲਕੁਸ਼ੀ ਦਿੱਲੀ ਨਹੀਂ, ਇੱਕ ਸੌ ਦਸ ਸਿਟੀਆਂ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ। ਸੋ ਇਹਦਾ ਜਿਹੜਾ ਉਹ ਸਲੋਗਨ ਹੈਗਾ ਨਾ, ਉਹ ਦੂਰਦਰਸ਼ਨ ਦੇ ਉੱਤੇ ਲੋਕਾਂ ਨੇ ਸੁਣਿਆ, ਅੱਜ ਵੀ ਚਸ਼ਮਦੀਦ ਗਵਾਹ ਨੇ। ਸੋ Amitabh Bachchan ਨੂੰ ਇਹ ਨਹੀਂ, ਮੈਂ ਜਿਵੇਂ ਅਕਸਰ ਆਪਾਂ ਗੱਲ ਕਰਦੇ ਹੁੰਦੇ ਕਿ ਬੀਬੀ ਇੰਦਰਾ ਗਾਂਧੀ ਨੂੰ ਵੀ ਉਹਦੀ ਅਸੈਸੀਨੇਸ਼ਨ ਤੋਂ ਪਹਿਲਾਂ ਲੋਕ ਮਾਂ ਮੰਨਦੇ ਹੁੰਦੇ ਸੀਗੇ, ਉਹ ਵੀ ਦਿੱਲੀ ਦੇ ਸਿੱਖ ਵੀ ਕਹਿੰਦੇ ਸਾਡੀ ਮਾਂ ਹੈ ਇਹ। ਪਰ ਜਿੱਦਣ ਉਹਨੇ ਕਾਰਾ ਕਰ ਦਿੱਤਾ ਦਰਬਾਰ ਸਾਹਿਬ ਦੇ ਉੱਤੇ, ਉਦਣ ਉਹ ਸਿੱਖਾਂ ਦੀ ਦੁਸ਼ਮਣ ਬਣ ਜਾਂਦੀ ਹੈ। ਇਸੇ ਤਰੀਕੇ ਦੇ ਨਾਲ Amitabh Bachchan ਦੀਆਂ ਫਿਲਮਾਂ ਦੇਖਣ ਵਾਲੇ ਵੀ ਵੱਡੇ ਪੱਧਰ ਦੇ ਉੱਤੇ ਸਿੱਖ ਸੀ, ਤੇ ਜਿੱਦਣ ਇਹ ਨਾਅਰਾ ਦਿੱਤਾ ਗਿਆ Amitabh Bachchan ਵੱਲੋਂ ਕਿ ਖੂਨ ਕਾ ਬਦਲਾ ਖੂਨ, ਛਿੱਟੇ ਉਹਨਾਂ ਦੇ ਘਰਾਂ ਤੱਕ ਜਾਣੇ ਚਾਹੀਦੇ ਆ, ਤੇ ਉਸ ਦਿਨ ਤੋਂ ਫਿਰ ਸਿੱਖਾਂ ਦਾ ਜਿਹੜਾ ਕਹਿ ਲਈਏ ਵੀ ਇੱਕ ਕਾਤਲ ਦੇ ਰੂਪ ਦੇ ਵਿੱਚ Amitabh Bachchan ਨੂੰ ਦੇਖਿਆ ਜਾਣ ਲੱਗਿਆ। ਸੋ ਹੁਣ ਜਦੋਂ Diljit Dosanjh ਦੀ ਗੱਲ ਕਰਦੇ ਆ, ਇਹ ਕਿਹਾ ਜਾਂਦਾ ਕਿ ਲਓ ਜੀ ਇਹ ਤਾਂ ਪੰਜਾਬੀ ਨੂੰ, ਪੰਜਾਬੀਅਤ ਨੂੰ ਪ੍ਰਮੋਟ ਕਰ ਰਿਹਾ ਹੈ, ਪੱਗ ਨੂੰ ਪ੍ਰਮੋਟ ਕਰ ਰਿਹਾ। ਵੈਸੇ ਤਾਂ ਪੱਗ ਪ੍ਰਮੋਟ Diljit Dosanjh ਨੇ ਨਹੀਂ ਕੀਤੀ, ਪੱਗ ਇਹਨੂੰ ਪ੍ਰਮੋਟ ਕਰ ਰਹੀ ਹੈ। ਆਪਾਂ ਇਸ ਤਰੀਕੇ ਦੇ ਨਾਲ ਲੈਣਾ ਤੇ ਇਹ ਪੰਜਾਬੀ ਨੂੰ ਪ੍ਰਮੋਟ ਨਹੀਂ ਕਰ ਰਿਹਾ, ਪੰਜਾਬੀ ਇਹਨੂੰ ਪ੍ਰਮੋਟ ਕਰ ਰਹੀ ਹੈ। ਸੋ ਹੁਣ Diljit Dosanjh ਦਾ ਜਿਹੜਾ ਪਿਛਲੇ ਸਮੇਂ ਦੇ ਵਿੱਚ ਕਰੈਕਟਰ ਰਿਹਾ ਨਾ, ਕਿਤੇ ਨਾ ਕਿਤੇ ਉਹਦੇ ਤੋਂ ਇਹ ਨਜ਼ਰ ਆਉਂਦਾ ਕਿ ਭਾਈ ਚੜਾਇਆ ਤੈਨੂੰ ਸਿਖਰਾਂ ਦੇ ਉੱਤੇ ਪੰਜਾਬੀਆਂ ਦੇ, ਤੇ ਖੁਸ਼ ਤੂੰ ਲੱਗਾ ਹੋਇਆ ਕਰਨ ਹਿੰਦੂਤਵੀਆਂ ਨੂੰ। ਪੰਜਾਬੀਆਂ ਨੇ ਤੈਨੂੰ ਐਡਾ ਮਾਣ ਸਤਿਕਾਰ ਦੇ ਕੇ ਐਡੀ ਉੱਪਰ ਦੀ ਥਾਂ ਤੇ ਪਹੁੰਚਾਇਆ, ਤੇ ਅੱਜ ਤੂੰ ਖੁਸ਼ ਕਰਦਾ ਪਿਆ ਰਾਸ਼ਟਰਵਾਦੀਆਂ ਨੂੰ। ਕਦੇ ਤੈਨੂੰ ਤਿਰੰਗਾ ਝੰਡਾ ਫੜ ਕੇ ਸਟੇਜ ਦੇ ਉੱਤੇ ਚੜ੍ਹਨ ਦੀ ਲੋੜ ਪੈ ਜਾਂਦੀ ਹੈ, ਉਹ ਤੂੰ ਕਰਦਾ। ਕਦੇ ਤੈਨੂੰ ਉਹ ਚਮਕੀਲਾ ਜਿਹੜਾ ਗੰਦੇ ਗਾਉਣ ਕਰਕੇ ਮਸ਼ਹੂਰ ਹੋਇਆ ਪੂਰੀ ਦੁਨੀਆ ਦੇ ਵਿੱਚ, ਜਿਹਦੇ ਅੱਜ ਵੀ ਗੀਤ ਸੁਣ ਲਓ ਤਾਂ ਤੁਸੀਂ ਮਾਵਾਂ ਭੈਣਾਂ ਦੇ ਵਿੱਚ, ਧੀਆਂ ਦੇ ਕੋਲ ਬਹਿ ਕੇ ਚਮਕੀਲੇ ਦੇ ਗੀਤ ਨਹੀਂ ਸੁਣੇ ਜਾ ਸਕਦੇ, ਤੂੰ ਉਹਦੇ ਉੱਤੇ ਫਿਲਮ ਬਣਾਉਣਾ ਤੇ ਉਹ ਰਿਲੀਜ਼ ਵੀ ਕਰਦਾ ਤੇ ਬੜੇ ਮਾਣ ਨਾਲ ਕਹਿਣਾ ਕਿ ਲਓ ਜੀ ਮੈਂ ਫਿਲਮ ਬਣਾਈ ਹੈ, ਬੜੀ ਟੌਪ ਦੀ ਫਿਲਮ ਹੈਗੀ, ਇਹਨੂੰ ਦੇਖਣ ਜਾਓ। ਫਿਰ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਨਾ, ਤੇ ਪਿਛਲੇ ਹਫਤੇ ਹੀ ਮੈਨੂੰ ਲੱਗਦਾ ਵੀ ਅਕਤੂਬਰ ਦੀ ਵੀਹ ਕੁ ਤਰੀਕ ਨੂੰ ਇੱਕ ਗਾਣਾ ਰਿਲੀਜ਼ ਹੁੰਦਾ Diljit Dosanjh ਦਾ, ਉਹਦੇ ਵਿੱਚ ਉਹਦੀ ਵੀਡੀਓ ਦੇ ਵਿੱਚ ਇੱਕ ਐਡਾ ਸੀਨ ਵਲਗਰ ਦਿਖਾਇਆ ਗਿਆ ਕਿ ਇੱਕ ਸਿੱਖ ਬੰਦਾ ਜਿਹਨੇ ਪੱਗ ਬੰਨ੍ਹੀ ਹੋਈ ਹੈ, ਬੇਸ਼ੱਕ ਅਸੀਂ ਇਹ ਕਹਿ ਦਈਏ ਕਿ ਉਹ ਪੂਰਨ ਸਿੱਖ ਨਹੀਂ ਹੈ ਜਾਂ ਕੋਈ ਵੀ ਗੱਲ ਹੈ, ਉਹ ਸਾਡੇ ਵਰਗਾ ਹੀ ਆ, ਅਸੀਂ ਵੀ ਚਲੋ ਦਾੜ੍ਹੀ ਦੂੜੀ ਕੱਟਦੇ ਹਾਂ, ਪਰ ਗੱਲ ਇਹ ਹੈ ਵੀ ਜਿੱਥੇ ਪੱਗ ਬੰਨ੍ਹ ਕੇ ਤੂੰ ਖੜਾ ਹੋਇਆ, ਤੇਰੇ ਅੱਗੇ ਦ੍ਰਿਸ਼ ਕੀ ਚੱਲ ਰਿਹਾ। ਸੋ ਜਦੋਂ ਉਹ ਦ੍ਰਿਸ਼ ਜਿਹੜਾ ਉਹ ਉਹ ਗਾਣੇ ਦੇ ਵਿੱਚ ਹੈਗਾ ਬੜਾ ਵਲਗਰ ਹੈ। ਸੋ ਉਹ ਜਿਹੜੇ ਫਿਲਮਾਉਂਦੇ ਨੇ ਨਾ ਇਹਨਾਂ ਦੇ ਗਾਣੇ, ਉਹਨਾਂ ਨੂੰ ਪਤਾ ਹੁੰਦਾ ਵੀ ਕਿੱਥੇ ਚੋਟ ਮਾਰਨੀ ਹੈ, ਪਰ ਇਹ ਲੋਕ ਹੱਥੇ ਚੜ੍ਹੇ ਹੋਏ ਨੇ, ਇਹਨਾਂ ਨੂੰ ਲੱਗਦਾ ਕਿ ਸਾਡਾ ਪਾਰ ਉਤਾਰਾ ਹੀ ਰਾਸ਼ਟਰਵਾਦੀ ਹਿੰਦੂਤਵੀ ਬਾਲੀਵੁੱਡ ਕਰ ਸਕਦਾ, ਇਹਨਾਂ ਤੋਂ ਬਿਨਾਂ ਅਸੀਂ ਸਟਾਰ ਹੀ ਨਹੀਂ ਹੈਗੇ। ਤੇ ਉਹ ਸੀਨ ਜਿਹੜਾ ਇੰਨਾ ਵਲਗਰ ਹੈ, ਜਦੋਂ ਕਿਸੇ ਨੇ ਇਹ ਇਹ Diljit Dosanjh ਲਾਈਵ ਹੈ ਤੇ ਇਹਨੂੰ ਕਿਸੇ ਨੇ ਕਮੈਂਟ ਕੀਤਾ, ਇਹਨੂੰ ਕਿਸੇ ਨੇ ਕਮੈਂਟ ਕੀਤਾ ਕਿ ਭਾਜੀ ਤੁਸੀਂ ਆਹ ਜਿਹੜਾ ਸੀਨ ਕੀਤਾ ਉਹ ਉਹ ਸਹੀ ਨਹੀਂ ਸੀਗਾ, ਤਾਂ ਉਹਦੇ ਵਿੱਚ ਦੇਖੋ ਕਿੰਨੀ ਤਰੀਕੇ ਦੇ ਨਾਲ ਕਹਿ ਲਈਏ ਜਾਂ ਫਿਰ ਲਾਪਰਵਾਹੀ ਦੇ ਨਾਲ ਇਹ ਜਵਾਬ ਦਿੱਤਾ ਕਿ ਮੈਨੂੰ ਨਹੀਂ ਪਤਾ ਉਸ ਬਾਰੇ, ਉਹ ਤਾਂ ਕੋਰੀਓਗ੍ਰਾਫਰ ਨੇ ਕੀਤਾ ਜੋ ਕੀਤਾ, ਜਾਂ ਜਿਹੜੇ ਡਾਇਰੈਕਟਰ ਸੀ ਉਹਨਾਂ ਨੂੰ ਪੁੱਛੋ ਜਾ ਕੇ। ਸੋ ਹੁਣ ਦੇ ਜਿੰਨੇ ਕਾਰਨਾਮੇ, ਆਪਾਂ ਇਹ ਨਹੀਂ ਕਹਿੰਦੇ ਵੀ ਸ਼ੁਰੂ ਤੋਂ ਇਸ ਤਰੀਕੇ ਨਾਲ ਹੀ ਕਰ ਰਿਹਾ, ਪਰ ਬੰਦੇ ਦਾ ਕਹਿੰਦੇ ਅਸਲ ਪਤਾ ਉਦੋਂ ਲੱਗ ਜਾਂਦਾ ਲੱਗਦਾ ਜਦੋਂ ਬੰਦਾ ਐਸਟੈਬਲਿਸ਼ਡ ਹੋ ਜਾਂਦਾ। ਸਟਰਗਲਿੰਗ ਬੰਦਾ ਤੇ ਹਰ ਵੇਲੇ ਹੱਥ ਹੀ ਜੋੜਦਾ ਰਹਿੰਦਾ ਕਿ ਭਾਈ ਹਾਂਜੀ ਤੁਸੀਂ ਵੀ ਸਹੀ ਹੋ, ਤੁਸੀਂ ਵੀ ਸਹੀ ਹੋ। ਪਰ ਜਦੋਂ ਹੁਣ Diljit Dosanjh ਐਸਟੈਬਲਿਸ਼ਡ ਹੋ ਚੁੱਕਿਆ ਤੇ ਅੱਜ ਉਹਦੀਆਂ ਜਿਹੜੀਆਂ ਇਹ ਕਾਰਵਾਈਆਂ ਨੇ, ਜੋ ਉਹਦੀਆਂ ਵਿਉਂਤਬੰਦੀਆਂ ਨੇ, ਕਿਉਂਕਿ ਇੱਕ ਸੈਲੀਬ੍ਰਿਟੀ ਹੁੰਦੀ ਆ ਨਾ, ਜੋ ਹੁੰਦਾ ਨਾ ਜਿਹੜਾ ਇੱਕ ਬੰਦਾ ਜਿਹੜਾ ਪਬਲਿਕ ਫਿਗਰ ਹੁੰਦਾ ਨਾ, ਉਹ ਉਹ ਇਕੱਲਾ ਨਹੀਂ ਹੁੰਦਾ, ਉਹਦਾ ਉਹਦਾ ਇੱਕ ਵੀ ਐਕਸ਼ਨ ਜਿਹੜਾ ਹੁੰਦਾ ਨਾ ਉਹ ਉਹਦੇ ਪਰਸਨਲ ਨਹੀਂ ਹੁੰਦਾ ਕਿ ਉਹ ਕੋਈ ਐਕਸ਼ਨ ਕਰ ਰਿਹਾ ਉਹ ਪਰਸਨਲ ਹੈ ਉਹਦਾ, ਏਦਾਂ ਨਹੀਂ ਕਹਿ ਸਕਦੇ। ਜਿਹੜਾ ਬੰਦਾ ਪਬਲਿਕ ਫਿਗਰ ਬਣ ਜਾਂਦਾ ਉਹਦੇ ਐਕਸ਼ਨ ਜਿਹੜੇ ਨੇ ਉਹ ਪਬਲਿਕ ਦੇ ਐਕਸ਼ਨ ਹੋ ਜਾਂਦੇ ਨੇ, ਪਬਲਿਕ ਉਹਦੇ ਉੱਤੇ ਰਿਐਕਟ ਵੀ ਕਰਦੀ ਹੈ, ਪਬਲਿਕ ਉਹਦੇ ਉੱਤੇ ਗੁੱਸਾ ਵੀ ਕਰ ਸਕਦੀ ਹੈ, ਗਿਲਾ ਵੀ ਕਰ ਸਕਦੀ ਹੈ, ਖੁਸ਼ ਵੀ ਹੋ ਸਕਦੀ ਹੈ। ਸੋ ਮਤਲਬ Diljit Dosanjh, ਮੈਂ ਜਿਵੇਂ ਕਿਹਾ ਕਿ ਪੰਜਾਬੀਆਂ ਨੇ ਜਾਂ ਪੰਜਾਬੀ ਬੋਲੀ ਨੇ ਜਾਂ ਇੱਕ ਦਸਤਾਰ ਨੇ, ਅੱਜ ਮੈਂ ਕਹਿੰਦਾ ਕਿ Diljit Dosanjh ਦਸਤਾਰ ਲਾਹ ਕੇ ਵਿਚਰਨਾ ਸ਼ੁਰੂ ਕਰ ਦਵੇ ਤਾਂ ਇਹਦੀ ਉਹ ਗੱਲ ਹੀ ਨਹੀਂ ਰਹਿਣੀ ਜਿਹੜੀ ਹੁਣ ਤੱਕ ਸੀ। ਜੇ ਉਹ ਪੰਜਾਬੀ ਛੱਡ ਕੇ ਹੋਰ ਭਾਸ਼ਾਵਾਂ ਦੇ ਵਿੱਚ ਗਾਣੇ ਗਾਉਣ ਲੱਗ ਪਵੇ ਤਾਂ ਇਹਦੀ ਉਹ ਗੱਲ ਹੀ ਨਹੀਂ ਰਹਿਣੀ ਜਿਹੜੀ ਹੈਗੀ ਆ। ਜੇ ਐਕਟਿੰਗ ਪੰਜਾਬੀ ਫਿਲਮਾਂ ਦੇ ਵਿੱਚ ਛੱਡ ਕੇ, ਹੁਣ ਮੈਨੂੰ ਇਹ ਦੱਸ ਦਿਓ, ਸਵਾਲ ਮੇਰਾ ਹੈਗਾ ਜਿਹੜੇ ਸੁਣਨ ਵਾਲੇ ਨੇ, ਕਿ ਬਾਲੀਵੁੱਡ ਦੇ ਵਿੱਚ ਕਿੰਨੀਆਂ ਕੁ ਦਿਲਜੀਤ ਦੀਆਂ ਫਿਲਮਾਂ ਜਿਹੜੀਆਂ ਨੇ ਉਹ ਚੱਲੀਆਂ? ਇੱਕ ਵੀ ਫਿਲਮ ਜਿਹੜੀ ਹੈ ਉਹ ਨਹੀਂ ਚੱਲੀ। ਇੱਕ ਦੋ ਫਿਲਮਾਂ ਇਹਨੂੰ ਉਹਨਾਂ ਨੇ ਦਿੱਤੀਆਂ, ਉਹਦੇ ਵਿੱਚ ਵੀ ਜੋਕਰ ਬਣਾ ਕੇ ਅਨਪੜ੍ਹ ਬਣਾ ਕੇ ਦਿਖਾਇਆ ਹੋਇਆ। ਅਕਸ਼ੇ ਕੁਮਾਰ ਨੂੰ ਇੰਟੈਲੀਜੈਂਟ ਬੰਬੇ ਦਾ ਪੜ੍ਹਿਆ ਹੋਇਆ ਤੇ Diljit Dosanjh ਨੂੰ ਚੰਡੀਗੜ੍ਹ ਦਾ ਇੱਕ ਅਨਪੜ੍ਹ ਜਿਹਾ ਸਰਦਾਰ ਦਿਖਾਇਆ ਹੋਇਆ। ਸੋ ਮਤਲਬ ਬਾਲੀਵੁੱਡ ਵਾਲੇ ਤੁਹਾਨੂੰ ਅੱਜ ਤੱਕ ਯੂਜ਼ ਕਰ ਰਹੇ ਨੇ। ਮੈਂ ਅੱਜ ਅੱਜ ਹੀ ਨਹੀਂ, ਤਕਰੀਬਨ ਤਿੰਨ ਸਾਲ ਪਹਿਲਾਂ ਕਦੇ ਹੋਰ ਇੱਕ ਵਾਰੀ ਦੀ ਗੱਲ ਹੈ, ਜਦੋਂ ਦਿਲਜੀਤ ਦਾ ਜਾਂ ਕੋਈ ਹੋਰ ਇਸ਼ੂ ਹੋਇਆ ਹੋਣਾ, ਉਦੋਂ ਮੈਂ ਇਹ ਗੱਲ ਕੀਤੀ ਸੀ ਕਿ ਤੁਹਾਨੂੰ ਬਾਲੀਵੁੱਡ ਵੱਲ ਝਾਕਣ ਦੀ ਲੋੜ ਕਿਉਂ ਹੈ? ਤੁਸੀਂ ਆਪਣਾ ਐਮਪਾਇਰ ਖੜਾ ਕਰੋ, ਆਪਣਾ ਪੰਜਾਬੀ ਸਿਨੇਮਾ ਐਡਾ ਵੱਡਾ ਖੜਾ ਕਰੋ। ਕਰ ਵੀ ਦਿੱਤਾ ਬੇਸ਼ੱਕ, ਕੋਈ ਇਹਦੇ ਵਿੱਚ ਉਹ ਨਹੀਂ, ਪਰ ਅਸੀਂ ਫੇਰ ਜਾ ਕੇ ਉਹਨਾਂ ਦੀਆਂ ਜੁੱਤੀਆਂ ਚੱਟਦੇ ਹਾਂ। ਹੁਣ ਇੱਥੇ ਫਰਕ ਆ ਜਾਂਦਾ ਸਾਊਥ ਦੇ ਐਕਟਰਸ ਤੇ ਆਪਣੇ ਪੰਜਾਬੀ ਐਕਟਰਸ। ਪੰਜਾਬੀ ਐਕਟਰਸ ਜਿਹੜੇ ਨੇ ਮੋਸਟਲੀ, ਮੈਂ ਕਹਾਂਗਾ, ਸਾਰੇ ਨਹੀਂ ਕਹਾਂਗਾ, ਮੋਸਟਲੀ ਕੋਈ ਵੀ ਪੰਜਾਬ ਦੇ ਨਾਲ ਨਹੀਂ ਖੜਦਾ। ਕੋਈ ਵੀ ਪੰਜਾਬ ਦੇ ਹੱਕ ਦੀ ਗੱਲ, ਪੰਜਾਬੀ ਮਾਂ ਬੋਲੀ ਦੇ ਹੱਕ ਦੇ ਵਿੱਚ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਆ, ਕੋਈ ਵੀ ਨਹੀਂ ਖੜਦਾ। ਪਰ ਜਿਹੜੇ ਸਾਊਥ ਵਾਲੇ ਨੇ ਉਹ ਸਭ ਤੋਂ ਪਹਿਲਾਂ ਆਪਣੀ ਸਟੇਟ ਫਿਰ ਬੋਲੀ ਦੇਖਦੇ ਨੇ, ਹੈ ਨਾ? ਰਜਨੀਕਾਂਤ ਹੋਰੀ ਦੂਜੇ ਤੀਜੇ, ਉਹਨਾਂ ਨੇ ਜਦੋਂ ਕੋਈ ਗੱਲ ਹੁੰਦੀ ਆ ਉਹ ਕਹਿੰਦੇ ਨਾ ਸਾਡੇ ਤੋਂ ਉੱਤੇ ਹਿੰਦੀ ਨਾ ਥੋਪੋ, ਅਸੀਂ ਆਹ ਨਹੀਂ ਕਰਨਾ। ਉਹ ਆਪਣੀ ਭਾਸ਼ਾ ਦੇ ਵਿੱਚ ਫਿਲਮ ਬਣਾਉਂਦੇ ਆ ਤੇ ਅੱਜ ਉਹਨਾਂ ਦੀਆਂ ਜਿਹੜੀਆਂ ਫਿਲਮਾਂ ਨੇ ਨਾ ਉਹ ਬਾਲੀਵੁੱਡ ਤੋਂ ਕਿਤੇ ਉੱਪਰ ਹਾਈਪ ਤੇ ਲੈ ਗਏ ਹੋਏ ਆ। ਉਹ ਉਹਨਾਂ ਨੇ ਐਡੀ ਵੱਡੀ ਆਪਣੀ ਹਾਈਪ ਕ੍ਰੀਏਟ ਕਰ ਲਈ ਹੋਈ ਹੈ ਕਿ ਉਹਨਾਂ ਦੀਆਂ ਫਿਲਮਾਂ ਨੂੰ ਹੁਣ ਬਾਲੀਵੁੱਡ ਵਾਲੇ ਕਾਪੀ ਕਰਦੇ ਨੇ, ਰੀਮੇਕ ਬਣਦੀਆਂ ਉਹਦੇ ਉੱਤੇ, ਤੇ ਉਹ ਆਪਣੀ ਭਾਸ਼ਾ 'ਚ ਫਿਲਮ ਬਣਾਉਂਦੇ ਆ ਜਿਹਨੂੰ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਫਿਰ ਡੱਬ ਕਰਕੇ ਦੁਨੀਆ ਵੇਖਦੀ ਆ। ਸੋ ਤੁਹਾਡੇ ਕੋਲ ਸਭ ਕੁਝ ਮੌਜੂਦ ਹੈ, ਤੁਸੀਂ ਤੁਹਾ ਬਾਲੀਵੁੱਡ ਬੰਬੇ ਦੇ ਵਿੱਚ ਹੀ ਹੈ, ਪਰ ਤੁਸੀਂ ਅੱਜ ਅਮਰੀਕਾ ਦੇ ਵਿੱਚ ਵੀ ਬੈਠੇ ਹੋਏ ਹੋ, ਤੁਸੀਂ ਕੈਨੇਡਾ ਦੇ ਵਿੱਚ ਵੀ ਛਾਏ ਹੋਏ ਹੋ, ਆਸਟ੍ਰੇਲੀਆ ਦੇ ਵਿੱਚ ਪੰਜਾਬੀ ਮਿਊਜ਼ਿਕ ਛਾਇਆ ਹੋਇਆ, ਤੇ ਤੁਹਾਨੂੰ ਕੀ ਲੋੜ ਪੈ ਗਈ ਹੈ? ਹੁਣ ਇਹਦੇ ਵਿੱਚ ਇੱਕ ਕਾਰਨ ਹੋਰ ਵੀ ਹੈਗਾ ਜਿੱਥੇ ਮੈਂ ਦਿਲਜੀਤ ਨੂੰ ਮਜਬੂਰ ਹੋਇਆ ਵੀ ਮੈਂ ਦੱਸਣਾ ਚਾਹੁੰਦਾ ਵੀ ਹੋ ਸਕਦਾ ਇਹ ਪੱਖ ਵੀ ਹੋਵੇ। ਤੁਸੀਂ ਪਾਸਟ ਦੇ ਵਿੱਚ ਦੇਖਿਆ ਹੋਣਾ ਹੈ ਕਿ ਸਿੱਧੂ ਮੂਸੇਵਾਲੇ ਦਾ ਬੜਾ ਦਰਦਨਾਕ ਕਤਲ ਹੋਇਆ। ਪੰਜਾਬੀ ਨੌਜਵਾਨ ਸਾਡਾ ਆਗੂ ਸੀ ਸਿੱਖ ਕੌਮ ਦਾ ਦੀਪ ਸਿੰਘ ਸਿੱਧੂ, ਉਹਦਾ ਉਹਦਾ ਐਕਸੀਡੈਂਟ ਦੇ ਰੂਪ ਦੇ ਵਿੱਚ ਕਤਲ ਜਿਹੜਾ ਹੈਗਾ ਉਹ ਕੀਤਾ ਗਿਆ। ਉਸ ਤੋਂ ਇਲਾਵਾ ਸੰਦੀਪ ਨੰਗਲ ਅੰਬੀਆਂ, ਮਤਲਬ ਕਿ ਜਿਹੜੇ ਮੁੰਡੇ ਚੜ੍ਹ ਚੜ੍ਹਾਈ ਵਾਲੇ ਪਾਸੇ ਸੀ, ਜਿਨ੍ਹਾਂ ਦੀ ਚੜ੍ਹਾਈ ਸੀ ਜਾਂ ਜਿਹੜੇ ਗੱਲ ਕਰ ਰਹੇ ਸੀ ਹੱਕਾਂ ਦੀ, ਉਹ ਨਹੀਂ ਰਹੇ। ਕੋਈ ਨਾ ਕੋਈ ਵਜ੍ਹਾ ਉਹਦੀ ਹੋ ਸਕਦੀ ਹੈ ਨਾ, ਆਪਾਂ ਕੁਝ ਵੀ ਕਹਿ ਲਈਏ। ਸੋ ਕਿਤੇ ਨਾ ਕਿਤੇ ਦਿਲਜੀਤ ਮਜਬੂਰੀ ਵਸ ਫਸਿਆ ਹੋ ਸਕਦਾ, ਕਿਉਂਕਿ ਪਿਛਲੇ ਸਮੇਂ ਤੋਂ ਲੈ ਕੇ ਕਾਫੀ ਜਦੋਂ ਤੋਂ ਦਿਲਜੀਤ ਦੀ ਚੜ੍ਹਾਈ ਹੋਈ ਹੈ, ਉਸ ਵੇਲੇ ਤੋਂ ਟਰੋਲ ਕੀਤਾ ਜਾ ਰਿਹਾ, ਉਹ ਉਹਨੂੰ ਇੱਕ ਟੈਗ ਦਿੱਤਾ ਜਾ ਰਿਹਾ ਕਿ ਲੈ ਤੂੰ ਤਾਂ ਸੈਪਰੇਟਿਸਟ ਹੈ, ਤੂੰ ਆ ਆ, ਤੂੰ ਉਹ ਆ। ਉਸ ਤੋਂ ਬਾਅਦ ਉਹਨੂੰ ਬਾਰ-ਬਾਰ ਤੁਸੀਂ ਦੇਖੋ, ਉਹਦੇ ਐਕਸ਼ਨ ਦੇਖੋ, ਉਹਨੂੰ ਬਾਰ-ਬਾਰ ਆਪਣੇ ਆਪ ਨੂੰ ਰਾਸ਼ਟਰਵਾਦੀ ਸਾਬਤ ਕਰਨ ਦੀ ਜ਼ਰੂਰਤ ਪੈ ਰਹੀ ਹੈ। ਸੋ ਕਿਤੇ ਨਾ ਕਿਤੇ ਇਹ ਉਹਦਾ ਟਰਨ ਜਿਹੜਾ ਹੈਗਾ, ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਜਾਂ ਫਿਰ ਭਾਰਤੀ ਤਿਰੰਗਾ ਜਿਹੜਾ ਲੈ ਕੇ ਸਟੇਜ ਦੇ ਉੱਤੇ ਜਾਣਾ, ਜਾਂ ਫਿਰ ਕਹਿਣਾ ਵੀ ਮੈਂ ਭਾਰਤੀ ਹਾਂ, ਮੈਂ ਰਾਸ਼ਟਰਵਾਦੀ ਹਾਂ। ਅੱਜ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਉਹ ਜਾ ਕੇ Amitabh Bachchan ਦੇ ਪੈਰੀ ਪੈਣਾ, ਚਮਕੀਲੇ ਵਰਗੀ ਫਿਲਮ ਬਣਾਉਣੀ। ਸੋ ਕਿਤੇ ਨਾ ਕਿਤੇ Diljit Dosanjh ਨੂੰ ਲੱਗ ਰਿਹਾ ਕਿ ਮੈਨੂੰ ਆਪਣੇ ਆਪ ਨੂੰ ਰਾਸ਼ਟਰਵਾਦੀ ਸਾਬਤ ਕਰਨਾ ਹੀ ਪੈਣਾ, ਜੇਕਰ ਮੈਂ ਚਾਹੁੰਦਾ ਵੀ ਮੇਰੀ ਇਹੀ ਹਾਈਪ ਬਣੀ ਰਵੇ ਤੇ ਮੈਂ ਠੀਕ ਠਾਕ ਵਿਚਰਦਾ ਰਵਾਂ। ਸੋ ਇੱਕ ਮਜਬੂਰੀ ਵੀ ਹੋ ਸਕਦੀ ਹੈ। ਇੱਥੋਂ ਤੁਸੀਂ ਇਹ ਹਿਸਾਬ ਲਾ ਸਕਦੇ ਹੋ ਵੀ ਤੁਸੀਂ ਕਿੰਨੇ ਘਿਰੇ ਹੋਏ ਹੋ, ਤੁਹਾਡੇ ਐਕਟਰ ਕਲਾਕਾਰ ਕਿੰਨੇ ਘਿਰੇ ਹੋਏ ਨੇ, ਕਿੰਨੇ ਨਿਸ਼ਾਨੇ ਦੇ ਉੱਤੇ ਨੇ, ਕਿ ਉਹ ਆਪਣੇ ਆਪ ਜਿਹੜਾ ਹੈਗਾ ਆਪਣੇ ਆਪ ਬਣੇ ਨਹੀਂ ਰਹਿ ਸਕਦੇ। ਉਹ ਪਿੱਛੇ ਇੱਕ ਤਾਕਤ ਹੈ ਜਿਹੜੀ ਤੁਹਾਨੂੰ ਜਦੋਂ ਤੱਕ ਚਾਹਵੇ ਹਾਈਪ ਦਊਗੀ, ਜਦੋਂ ਚਾਹੂਗੀ ਹਾਈਪ ਖਿੱਚ ਲੂਗੀ ਤੁਹਾਡੀ, ਤੁਹਾਨੂੰ ਜਿੰਨਾ ਉੱਪਰ ਚੜਾਉਣਾ ਚੜਾਏਗੀ, ਜਦੋਂ ਲਾਉਣਾ ਥੱਲੇ ਉਹ ਲਾ ਲਾ ਸਕਦੀ ਹੈ। ਸੋ ਇੱਕ ਆ ਮਜਬੂਰੀ ਵਾਲਾ ਪੱਖ ਹੋ ਸਕਦਾ, ਪਰ ਇਹਦੇ ਵਿੱਚ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਠੀਕ ਹੈ, ਜੇ ਤੁਸੀਂ ਮੰਨਦੇ ਹੋ ਵੀ ਤੁਹਾਨੂੰ ਥ੍ਰੈਟ ਹੈ, ਤੁਸੀਂ ਆਪਣੇ ਆਪ ਨੂੰ ਮਜਬੂਰ ਫਸੇ ਹੋਏ ਵੀ ਮਹਿਸੂਸ ਕਰਦੇ ਹੋ, ਠੀਕ ਹੈ, ਪਰ ਤੁਸੀਂ ਘੱਟੋ ਘੱਟ ਉਹ ਕੰਮ ਤੇ ਨਾ ਨਾ ਕਰੋ ਜਿਹਦੇ ਨਾਲ ਪੰਜਾਬੀਅਤ, ਸਿੱਖਾਂ ਦਾ ਦਿਲ ਦੁਖਦਾ, ਕਿਉਂਕਿ ਉਹ ਉਹ ਚੀਜ਼ਾਂ ਅਵੋਇਡ ਕੀਤੀਆਂ ਜਾ ਸਕਦੀਆਂ। ਇਹ ਇਹ ਪੈਰੀ ਹੱਥ ਲਾਉਣਾ ਜਾਂ ਹੋਰ ਚੀਜ਼ਾਂ ਕਰਨੀਆਂ ਜਿਹਦੇ ਨਾਲ ਕਿ ਤੁਸੀਂ ਪੰਜਾਬ ਦੇ ਦੁਸ਼ਮਣ ਬਣ ਜਾਓ, ਇਹ ਚੀਜ਼ਾਂ ਅਵੋਇਡ ਕੀਤੀਆਂ ਜਾ ਸਕਦੀਆਂ। ਠੀਕ ਹੈ, ਅਸੀਂ ਨਹੀਂ ਕਹਿੰਦੇ ਕਿ ਖੁੱਲ੍ਹ ਕੇ ਵਿਚਰੋ, ਹਰ ਗੱਲ ਦੇ ਉੱਤੇ ਤੁਸੀਂ ਐਕਸ਼ਨ ਦਿਓ, ਤੁਸੀਂ ਐਕਟਿਵਿਸਟ ਬਣ ਜਾਓ, ਇਸ ਤਰ੍ਹਾਂ ਨਹੀਂ ਹੈ, ਪਰ ਕਿਤੇ ਨਾ ਕਿਤੇ ਇਹ ਚੀਜ਼ਾਂ ਅਵੋਇਡ ਕੀਤੀਆਂ ਜਾ ਸਕਦੀਆਂ। ਸੋ ਇਹ ਦੋ ਪੱਖ ਜਿਹੜੇ ਮੈਨੂੰ ਨਜ਼ਰ ਆਏ ਨੇ, ਇੱਕ ਤਾਂ ਪੈਸੇ ਦੀ ਝਾਕ, ਇੱਕ ਬਾਲੀਵੁੱਡ ਦੀ ਝਾਕ ਜਿਹੜੀ ਹੋ ਗਈ, ਇਹ ਸਾਰਾ ਪੱਖ ਇੱਕ ਪਾਸੇ ਰੱਖ ਲਓ, ਤੇ ਦੂਸਰਾ ਮਜਬੂਰੀ ਵਾਲਾ ਪੱਖ। ਇਹ ਕਿਤੇ ਨਾ ਕਿਤੇ ਦਿਲਜੀਤ ਦੇ ਇਹ ਦੋ ਜਿਹੜੇ ਹੈਗੇ ਨੇ ਮਤਲਬ ਕਿ ਕਾਰਨ ਹੋ ਸਕਦੇ ਨੇ ਜੋ ਉਹ ਹਰਕਤਾਂ ਅੱਜ ਕੱਲ੍ਹ ਕਰ ਰਿਹਾ, ਜੋ ਕਿ ਪੰਜਾਬੀਅਤ ਦਿਲ ਨੂੰ ਦੁੱਖ ਦੁਖ ਰਹੀਆਂ ਨੇ। ਮਤਲਬ ਪੰਜਾਬੀ ਜਿਹੜੇ ਨੇ ਉਹਨਾਂ ਦਾ ਦਿਲ ਦੁਖੀ, ਅੱਜ ਦੁਨੀਆ ਭਰ ਦੇ ਵਿੱਚ ਵਿਰੋਧ ਵੀ ਹੋ ਰਿਹਾ। ਸੋ ਉਤੋਂ ਹੋਰ ਗੱਲ ਜਿਹੜੀ ਮੈਂ ਤੁਹਾਨੂੰ ਮੈਨੂੰ ਯਾਦ ਆ ਗਈ ਹੈ, ਕੱਲ੍ਹ ਨੂੰ ਯਾਨੀ ਕਿ ਅੱਜ ਫਸਟ ਨਵੰਬਰ ਹੈ, ਪਹਿਲੀ ਨਵੰਬਰ ਉਹ ਆ ਜਦੋਂ ਦਿੱਲੀ ਦੇ ਵਿੱਚ ਸਿੱਖਾਂ ਦੀ ਜੈਨੋਸਾਈਡ ਸ਼ੁਰੂ ਹੋਈ, ਤੇ ਉਸੇ ਦਿਨ Diljit Dosanjh ਆਸਟ੍ਰੇਲੀਆ ਦੇ ਵਿੱਚ ਸ਼ੋਅ ਕਰ ਰਿਹਾ। ਸੋ ਇਹ ਬਹੁਤ ਸ਼ਰਮਿੰਦਗੀ ਵਾਲੀ ਗੱਲ ਹੈ। ਕਿਤੇ ਤਾਂ Diljit Dosanjh ਬੈਠਾ ਹੋਇਆ ਕਿਸੇ ਲਾਈਵ ਸ਼ੋਅ ਦੇ ਵਿੱਚ ਇਹ ਕਹਿ ਦਿੰਦਾ ਕਿ ਨਹੀਂ ਨਹੀਂ ਦੰਗੇ ਨਹੀਂ, ਜੈਨੋਸਾਈਡ ਹੁਆ ਥਾ ਸਿੱਖੋਂ ਕਾ। ਸੋ ਉੱਥੇ ਉਹਨੂੰ ਵੀ ਸਪੋਰਟ ਕਰਦਾ, ਪਰ ਅੱਜ ਉਸੇ ਜੈਨੋਸਾਈਡ ਵਾਲੇ ਦਿਨ ਜਿਹੜਾ ਹੈ ਆਪਣਾ ਸ਼ੋਅ ਲਾ ਰਿਹਾ। ਹੁਣ ਇਹ ਇਹਦੀ ਉਦਾਹਰਨ ਹੈ, ਇੱਕ ਘਰ ਦੇ ਵਿੱਚ ਇੱਕ ਜੀ ਚਲਿਆ ਜਾਵੇ ਨਾ ਤੇ ਦਸ ਦਿਨ ਟੀਵੀ ਬੰਦ ਹੋ ਜਾਂਦਾ, ਦਸ ਦਿਨ ਕੀ ਮਹੀਨਾ ਟੀਵੀ ਬੰਦ ਹੋ ਜਾਂਦਾ, ਤੇ ਉਹ ਇੱਕ ਸਾਲ ਤਿਉਹਾਰ ਨਹੀਂ ਮਨਾਏ ਜਾਂਦੇ, ਉਹ ਸਾਲ ਭੰਗੜੇ ਨਹੀਂ ਪਾਏ ਜਾਂਦੇ, ਕਿਸੇ ਦਾ ਜਨਮ ਦਿਨ ਨਹੀਂ ਮਨਾਇਆ ਜਾਂਦਾ, ਵਿਆਹ ਨਹੀਂ ਕੀਤਾ ਜਾਂਦਾ। ਤੇ ਨਵੰਬਰ ਇੱਕ ਨੂੰ ਤਾਂ ਸਾਡੇ ਤੀਹ ਹਜ਼ਾਰ ਸਿੱਖ ਜਿਹੜੇ ਨੇ ਉਹ ਮਾਰੇ ਗਏ ਆ। ਸੋ ਅਸੀਂ ਕੌਮ ਨਾਲ ਖੜੇ ਆ ਕਿ ਭੰਗੜੇ ਪਾਉਣ ਵਾਲਿਆਂ ਨੂੰ ਦੁਸ਼ਮਣ ਨਾਲ ਖੜੇ ਆ? ਫਿਰ ਗੱਲ ਤਾਂ ਉਹੀ ਹੈ, ਖੂਨ ਕਾ ਬਦਲਾ ਖੂਨ ਵਾਲੇ ਦੇ ਨਾਲ ਤੁਸੀਂ ਪ੍ਰੋਗਰਾਮ ਕੀਤਾ, ਜਿਹਦਾ ਜਿਹਦਾ ਜਿਹੜਾ ਟੈਲੀਕਾਸਟ ਹੈ ਉਹ ਇਕੱਤੀ ਦਸੰਬਰ ਇਕੱਤੀ ਅਕਤੂਬਰ ਰਾਤ ਨੂੰ ਹੋਣਾ, ਇੱਕ ਨਵੰਬਰ ਨੂੰ ਜਿਨ੍ਹਾਂ ਨੇ ਕਤਲੇਆਮ ਕੀਤਾ, ਤੁਸੀਂ ਉਸ ਕਤਲੇਆਮ ਦੀ ਖੁਸ਼ੀ ਦੇ ਵਿੱਚ ਆਪ ਵੀ ਭੰਗੜੇ ਪਾ ਰਹੇ ਹੋ ਤੇ ਲੱਖਾਂ ਲੋਕ ਜਿਹੜੇ ਤੁਹਾਨੂੰ ਦੇਖਣ ਆਉਣਗੇ ਉਹਨਾਂ ਨੂੰ ਵੀ ਭੰਗੜੇ ਪਵਾ ਰਹੇ ਹੋ। ਸੋ ਇਹ ਹੁਣ Diljit Dosanjh ਨੇ ਦੇਖਣਾ ਕਿਸ ਪਾਸੇ ਖੜਦਾ ਜੀ।
ਹਾਂ ਜੀ, ਬਿਲਕੁਲ। ਤੁਸੀਂ ਤੁਸੀਂ ਆਪਣੇ ਪੂਰੇ ਇਸ ਪ੍ਰੋਗਰਾਮ ਦੱਸਿਆ ਕਿ ਦਿਲਜੀਤ ਦੇ ਇਹ ਸਾਰਾ ਕੁਝ ਕਰਨ ਦੇ ਪਿੱਛੇ ਦੇ ਕਿਹੜੇ ਕਾਰਨ ਹੋ ਸਕਦੇ ਨੇ, ਤੇ ਇਸ ਨਾਲ ਤੁਹਾਡਾ ਧੰਨਵਾਦ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।